ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, Kirti Punjab ਚੈਨਲ ਉੱਤੇ ਆਪ ਸਭ ਦਾ ਸਵਾਗਤ ਹੈ। ਕਣਕ ਦੀਆਂ ਪਛੇਤੀਆਂ ਕਿਸਮਾਂ ਦੀ ਜੇਕਰ ਚੋਣ ਆਪਾਂ ਸਹੀ ਕਰ ਲਈਏ ਤਾਂ ਆਪਾਂ ਚੰਗੇ ਝਾੜ ਲੈ ਸਕਦੇ ਹਾਂ। ਕਿਸਮ ਦੀ ਚੋਣ, ਬੀਜ ਦੀ ਮਾਤਰਾ ਤੇ ਕਿੰਨੀ ਰੇਹ ਦੀ ਵਰਤੋਂ ਕਰਨੀ ਹੈ, ਉਹ ਆਪਾਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜੀ। ਉਮੀਦ ਹੈ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋਗੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ ਸਮੇਂ ਦੀ ਬਿਜਾਂਦ ਨੂੰ ਆਪਾਂ ਪਛੇਤੀ ਬਿਜਾਂਦ ਕਹਿੰਦੇ ਹਾਂ। ਕਿਸਾਨ ਭਰਾਵੋ, ਸੱਤ ਨਵੰਬਰ ਤੋਂ ਲੈ ਕੇ ਵੀਹ ਪੱਚੀ ਨਵੰਬਰ ਤੱਕ ਜਿਹੜਾ ਕਣਕ ਦੀ ਬਿਜਾਂਦ ਦਾ ਬਿਲਕੁਲ ਢੁਕਵਾਂ ਸਮਾਂ ਹੈ। ਇਹਨਾਂ ਦਿਨਾਂ ਵਿੱਚ ਬੀਜੀ ਹੋਈ ਕਣਕ ਦਾ ਝਾੜ ਹੈ ਜਿਹੜਾ ਉਹ ਹਮੇਸ਼ਾ ਹੀ ਵੱਧ ਆਉਂਦਾ ਹੈ। ਪੱਚੀ ਨਵੰਬਰ ਤੋਂ ਲੈ ਕੇ ਪੰਦਰਾਂ ਦਸੰਬਰ ਤੱਕ ਜਿਹੜੀ ਕਣਕ ਦੀ ਬਿਜਾਂਦ ਹੈ ਉਹ ਪਛੇਤੀ ਬਿਜਾਂਦ ਤਾਂ ਆਪਾਂ ਕਹਿ ਸਕਦੇ ਹਾਂ, ਪਰ ਵੈਰਾਈਟੀਆਂ ਜਿਹੜੀਆਂ ਉਹ ਲਗਭਗ ਪਹਿਲਾਂ ਵਾਲੀਆਂ ਹੀ ਆਪਾਂ ਵਰਤ ਸਕਦੇ ਹਾਂ। ਝਾੜ ਢੁਕਵੇਂ ਸਮੇਂ ਦੀ ਬੀਜੀ ਹੋਈ ਕਣਕ ਨਾਲੋਂ ਘੱਟ ਤਾਂ ਜ਼ਰੂਰ ਆਉਣਗੇ, ਪਰ ਫਿਰ ਵੀ ਚੰਗੇ ਰਹਿਣਗੇ। ਪਛੇਤੀ ਬਿਜਾਂਦ ਆਪਾਂ ਮੰਨਦੇ ਹਾਂ ਦਸੰਬਰ ਦੇ ਪਹਿਲੇ ਹਫ਼ਤੇ ਤੋਂ ਲੈ ਕੇ ਜਨਵਰੀ ਦੇ ਦੂਸਰੇ ਹਫ਼ਤੇ ਤੱਕ ਬੀਜੀਆਂ ਜਾਣ ਵਾਲੀਆਂ ਕਣਕਾਂ, ਖਾਸ ਕਰਕੇ ਸਬਜ਼ੀ ਵਾਲੇ ਏਰੀਏ ਵਿੱਚ ਜਾਂ ਨਰਮੇ ਵਾਲੇ ਏਰੀਏ ਵਿੱਚ ਬੀਜੀਆਂ ਜਾਣ ਵਾਲੀਆਂ ਕਣਕਾਂ ਨੂੰ ਆਪਾਂ ਪਛੇਤੀਆਂ ਕਣਕਾਂ ਦੇ ਤੌਰ ਤੇ ਮੰਨਦੇ ਹਾਂ। ਆਪਾਂ ਇਹ ਵੀ ਜਾਣੀਏ ਕਿ ਕਣਕ ਦੀਆਂ ਪਛੇਤੀਆਂ ਕਿਸਮਾਂ ਘੱਟ ਸਮਾਂ ਲੈਂਦੀਆਂ ਨੇ, ਇੱਕ ਸੌ ਨੱਬੇ ਦਿਨਾਂ ਤੋਂ ਲੈ ਕੇ ਇੱਕ ਸੌ ਵੀਹ ਦਿਨ, ਤੇ ਜਿਹੜੇ ਇਹ ਦਿਨ ਘਟਦੇ ਨੇ ਉਹ ਜ਼ਿਆਦਾਤਰ ਕਣਕ ਦੇ ਵਧਣ ਫੁੱਲਣ ਦੇ ਸਮੇਂ ਵਿੱਚ ਘਟਦੇ ਨੇ। ਫਲਾਵਰਿੰਗ ਸਟੇਜ ਜਾਂ ਪੱਕਣ ਦਾ ਸਮਾਂ ਲਗਭਗ ਸਾਰੀਆਂ ਹੀ ਕਣਕ ਦੀਆਂ ਕਿਸਮਾਂ ਦਾ ਇੱਕੋ ਜਿਹਾ ਹੀ ਹੁੰਦਾ ਹੈ। ਪਛੇਤੀਆਂ ਵੈਰਾਈਟੀਆਂ ਵਿੱਚ ਕਣਕ ਦੇ ਵਧਣ ਫੁੱਲਣ ਨੂੰ ਓਨਾ ਸਮਾਂ ਨਹੀਂ ਮਿਲਦਾ, ਇਸੇ ਲਈ ਆਪਾਂ ਪਛੇਤੀਆਂ ਵੈਰਾਈਟੀਆਂ ਦੀ ਬਿਜਾਂਦ ਲਈ ਜਿਹੜੀ ਬੀਜ ਦੀ ਸਿਫਾਰਸ਼ ਹੈ ਉਹ ਆਮ ਬੀਜ ਨਾਲੋਂ ਪੰਜ ਕਿਲੋ ਤੋਂ ਲੈ ਕੇ ਸੱਤ ਕਿਲੋ ਤੱਕ ਵੱਧ ਕਰਦੇ ਹਾਂ। ਲਗਭਗ ਜੇ ਤੁਸੀਂ ਚਾਲੀ ਕਿਲੋ ਬੀਜ ਵਰਤ ਰਹੇ ਹੋ, ਪੰਤਾਲੀ ਤੋਂ ਸੰਤਾਲੀ ਕਿਲੋ ਤੱਕ ਬੀਜ ਦੀ ਵਰਤੋਂ ਕਰੋ। ਇਸ ਦੇ ਨਾਲ ਪਛੇਤੀਆਂ ਵੈਰਾਈਟੀਆਂ ਵਿੱਚ ਯੂਰੀਆ ਖਾਦ ਦੀ ਵਰਤੋਂ ਹੈ ਜਿਹੜੀ ਉਹ ਘੱਟ ਕਰਨੀ ਹੈ, ਕਿਉਂਕਿ ਵੱਧ ਯੂਰੀਆ ਨਾਲ ਜਿਹੜਾ ਕਣਕ ਦਾ ਪੱਕਣ ਦਾ ਸਮਾਂ ਹੈ ਉਹ ਜ਼ਿਆਦਾ ਗਰਮੀ ਵਿੱਚ ਚਲਾ ਜਾਵੇਗਾ ਤੇ ਜ਼ਿਆਦਾ ਗਰਮੀ ਹੋਣ ਕਰਕੇ ਦਾਣੇ ਆ ਜਿਹੜੇ ਉਹ ਚੰਗੇ ਨਹੀਂ ਬਣਨੇ ਤੇ ਝਾੜ ਹੈ ਜਿਹੜਾ ਘੱਟ ਆਵੇਗਾ। ਹਾਂ, ਤੁਸੀਂ ਬਿਜਾਈ ਸਮੇਂ ਵੀਹ ਤੋਂ ਲੈ ਕੇ ਪੱਚੀ ਕਿਲੋ ਯੂਰੀਆ ਦੀ ਵਰਤੋਂ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਣਕ ਦੀਆਂ ਵੈਰਾਈਟੀਆਂ ਦੀ। ਸਭ ਤੋਂ ਪਹਿਲਾਂ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਵੈਰਾਈਟੀਆਂ P B W ਸੱਤ ਸੌ ਬਵੰਜਾ, P B W ਸੱਤ ਸੌ ਸਤਵੰਜਾ, ਸੱਤ ਸੌ ਸਤਵੰਜਾ ਜਿਹੜੀ ਕਿ ਸਪੈਸ਼ਲ ਜਨਵਰੀ ਵਿੱਚ ਵੀ ਆਪਾਂ ਬੀਜ ਸਕਦੇ ਹਾਂ, P B W ਸੱਤ ਸੌ ਇਕਹੱਤਰ। Indian Institute of Wheat and Barley Research Karnal, ਇਸ ਦੀ ਪਛੇਤੀ ਵੈਰਾਈਟੀ D B W ਇੱਕ ਸੌ ਤਿਹੱਤਰ। ਪੂਸਾ ਦਿੱਲੀ ਦੀਆਂ ਪਛੇਤੀਆਂ ਵੈਰਾਈਟੀਆਂ ਐਚ ਡੀ ਬੱਤੀ ਅਠਾਨਵੇਂ, ਐਚ ਡੀ ਬੱਤੀ ਇਕਹੱਤਰ, ਐਚ ਡੀ ਤਿੰਨ ਹਜ਼ਾਰ ਉਣਾਹਠ, ਐਚ ਡੀ ਅਠਾਈ ਇਕਵੰਜਾ। ਹਰਿਆਣਾ ਯੂਨੀਵਰਸਿਟੀ ਦੀਆਂ ਪਛੇਤੀਆਂ ਵੈਰਾਈਟੀਆਂ ਡਬਲਯੂ ਐਚ ਗਿਆਰਾਂ ਸੌ ਚੌਵੀ, ਡਬਲਯੂ ਐਚ ਇੱਕ ਹਜ਼ਾਰ ਇੱਕੀ ਤੇ ਐਚ ਆਈ ਸੋਲਾਂ ਇੱਕੀ। ਇਸ ਤੋਂ ਬਿਨਾਂ ਸ਼੍ਰੀ ਰਾਮ ਦੀ ਦੋ ਸੌ ਬਵੰਜਾ। ਇਹ ਸਾਰੀਆਂ ਹੀ ਕਿਸਮਾਂ ਪਛੇਤੀ ਬਿਜਾਂਦ ਲਈ ਢੁਕਵੀਆਂ ਕਿਸਮਾਂ ਨੇ, ਜਿਨ੍ਹਾਂ ਦੀ ਚੋਣ ਕਰਕੇ ਆਪਾਂ ਚੰਗੇ ਝਾੜ ਲੈ ਸਕਦੇ ਹਾਂ। ਕਿਸਾਨ ਭਰਾਵੋ, ਤੁਸੀਂ ਪਛੇਤੀ ਬਿਜਾਂਦ ਲਈ ਕਿਹੜੀ ਵੈਰਾਈਟੀ ਦੀ ਵਰਤੋਂ ਕਰਦੇ ਹੋ ਤੇ ਕਿੰਨਾ ਝਾੜ ਲਿਆ ਹੋਇਆ ਹੈ, ਜਾਂ ਇਹਨਾਂ ਵੈਰਾਈਟੀਆਂ ਤੋਂ ਬਿਨਾਂ ਕੋਈ ਹੋਰ ਵੈਰਾਈਟੀ ਤੁਸੀਂ ਵਰਤ ਰਹੇ ਹੋ ਤਾਂ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ ਜੀ। ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊਗੀ। ਹੋਰ ਸਮੇਂ ਸਿਰ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ ਜੀ, ਸਬਸਕ੍ਰਾਈਬ ਕਰ ਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।